ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਲੋ ਜੀ, ਕਬੱਡੀ ਕੱਪ ਆ ਰਿਹਾ ਹੈ ਸੰਗਰੂਰ ਜ਼ਿਲ੍ਹੇ ਵਿੱਚ, ਜੋ ਕਿ ਛੇ ਸੱਤ ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ ਦੋ ਹਜ਼ਾਰ ਪੱਚੀ, ਜਿਸ ਵਿੱਚ ਇਨਾਮ ਹੋਣਗੇ। ਪਹਿਲਾ ਇਨਾਮ ਹੈਗਾ ਜੀ ਬਿਆਸੀ ਹਜ਼ਾਰ ਰੁਪਈਆ, ਦੂਸਰਾ ਇਨਾਮ ਹੈਗਾ ਵਾ ਬਾਹਠ ਹਜ਼ਾਰ। ਬੈਸਟ ਰੇਡਰਾਂ ਅਤੇ ਜਾਫੀਆਂ ਲਈ ਸਪਲੈਂਡਰ ਮੋਟਰਸਾਈਕਲ ਵੀ ਆ ਜੀ, ਅਤੇ ਹੋਰ ਵੀ ਬਹੁਤ ਵੱਡੇ ਵੱਡੇ ਇਨਾਮ ਨੇ, ਜੋ ਕਿ ਕਬੱਡੀ ਦੇ ਵਿੱਚ ਭਾਰ ਹੋਵੇਗਾ। ਪਹਿਲਾ ਭਾਰ ਹੋਵੇਗਾ ਪੈਂਹਠ ਕਿੱਲੋ, ਦੂਸਰਾ ਜੀ ਪਚਵੰਜਾ ਕਿੱਲੋ। ਅਤੇ ਕਬੱਡੀ ਇੱਕ ਪਿੰਡ ਓਪਨ ਵੱਲੋਂ ਖੇਡੀਆਂ ਜਾਣਗੀਆਂ ਟੀਮਾਂ, ਤਾਂ ਜਿਸ ਵਿੱਚ ਕੱਪ ਵੀ ਦਿੱਤੇ ਜਾਣਗੇ ਅਤੇ ਨਾਲ ਇਨਾਮ ਵੀ ਬਹੁਤ ਵੱਡੇ ਵੱਡੇ ਰੱਖੇ ਹੋਏ ਨੇ। ਇਹ ਕਬੱਡੀ ਕੱਪ ਜੀ ਛੇ ਅਤੇ ਸੱਤ ਸਤੰਬਰ ਨੂੰ ਆ ਜੀ ਦੋ ਹਜ਼ਾਰ ਪੱਚੀ। ਇਹ ਕਬੱਡੀ ਕੱਪ ਹੈ ਕਿੱਥੇ ਆ ਜੀ? ਸੰਗਰੂਰ ਜ਼ਿਲ੍ਹੇ ਵਿੱਚ ਆ, ਚੱਠਾ ਗੋਬਿੰਦਪੁਰਾ, ਜਿਸ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਅਤੇ ਬੈਸਟ ਪਲੇਅਰਾਂ ਨੂੰ ਮੋਟਰਸਾਈਕਲ ਵੀ ਦਿੱਤੇ ਜਾਣਗੇ ਅਤੇ ਨਾਲ ਹੋਰ ਵੀ ਬਹੁਤ ਵੱਡੇ ਵੱਡੇ ਇਨਾਮ ਰੱਖੇ ਹੋਏ ਨੇ। ਇਹ ਕਬੱਡੀ ਕੱਪ ਬਾਬਾ ਦੀਪ ਸਿੰਘ ਅਤੇ ਬਾਬਾ ਊਧਮ ਸਿੰਘ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ, ਜੋ ਕਿ ਸੈਂਤੀਵਾਂ ਕਬੱਡੀ ਕੱਪ ਹੈ ਸੰਗਰੂਰ ਜ਼ਿਲ੍ਹੇ ਵਿੱਚ। ਲਓ ਵੀ ਮਿੱਤਰੋ, ਯਾਦ ਕਰ ਲਓ, ਇਹ ਕਬੱਡੀ ਕੱਪ ਆਪਾਂ ਜਾਣਾ ਨਹੀਂ ਭੁੱਲਣਾ, ਸਾਰਿਆਂ ਨੇ ਜ਼ਰੂਰ ਕਬੱਡੀ ਕੱਪ ਦੇਖਣ ਜਾਣਾ ਵਾ, ਅਤੇ ਇਹ ਕਬੱਡੀ ਕੱਪ ਦੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਭਰਾਵੋ ਮੇਰਿਓ। ਇਹ ਕਬੱਡੀ ਕੱਪ ਦੇ ਵਿੱਚ ਜੋ ਕਿ ਪੈਂਹਠ ਕਿੱਲੋ ਭਾਰ ਵਾਲੇ, ਉਹਨਾਂ ਦਾ ਇਨਾਮ ਹੈਗਾ ਵਾ ਬਿਆਸੀ ਹਜ਼ਾਰ ਪਹਿਲਾ, ਦੂਸਰਾ ਹੈਗਾ ਵਾ ਬਾਹਠ ਹਜ਼ਾਰ ਰੁਪਈਆ। ਤਾਂ ਪਚਵੰਜਾ ਕਿੱਲੋ ਵਾਲੀਆਂ ਟੀਮਾਂ ਦਾ, ਉਹਨਾਂ ਦਾ ਪਹਿਲਾ ਇਨਾਮ ਹੈਗਾ ਪੱਚੀ ਹਜ਼ਾਰ, ਦੂਸਰਾ ਹੈਗਾ ਵਾ ਪੰਦਰਾਂ ਹਜ਼ਾਰ ਰੁਪਈਆ, ਜੋ ਕਿ ਸੈਂਤੀਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਚੱਠਾ ਗੋਬਿੰਦਪੁਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਛੇ ਸੱਤ ਸਤੰਬਰ ਦੋ ਹਜ਼ਾਰ ਪੱਚੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।